I am Shaina, student of Madhusudan Punjab Senior Secondary School, Shekhupur. I am here in a front of you to share a proud moment with all of you. As you know, tenth class board examination result is out and our school students have secured more than ninety-five percent marks in exams. Our school toppers are Harshpreet Kaur ninety-six percent.
Good afternoon. I am Bhumika. I read in Madhusudan Punjab Senior Secondary School. Our result had been declared yesterday and I got ninety-three percentage marks. At last I can say our school is very well educated teachers and thank you so much.
ਪਤਾ ਲੱਗ ਰਿਹਾ ਵਾ ਐਡੀ ਵੱਡੀ ਉਪਲਬਧੀ ਜਿਹੜੀ ਹਾਸਲ ਕੀਤੀ ਤੁਸੀਂ ਅੱਜ?
Uh, good morning, uh, good afternoon. I am Harshdeep Kaur of tenth standard in Madhusudan Punjab Senior Secondary School. Today I got ninety-six percent in my tenth grade board result. I am very de- uh, I am today delight. Uh, I am very delighted to got ninety-six percent in tenth board. It is because it is happened because of my teachers, my parents and God. Be- without that, I can't achieve this achievement. Thanks.
Good afternoon, ਮੇਰਾ ਨਾਮ ਅਰਚਿਤਾ ਹੈ। ਮੈਂ ਮਧੂਸੂਦਨ ਪੰਜਾਬ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਦੀ ਹਾਂ। ਮੇਰੇ ਟੈਂਨਥ ਬੋਰਡਸ ਬੋਰਡ ਐਗਜ਼ਾਮਸ ਵਿੱਚੋਂ ਨਾਈਨਟੀ ਫਾਈਵ ਪਰਸੈਂਟੇਜ ਆਏ ਨੇ। ਇਹ ਸਭ ਕੁਛ ਸਾਡੇ ਸਕੂਲ ਵਿੱਚ ਟੀਚਰਸ ਜਿਹੜੇ ਪੜ੍ਹਾਉਂਦੇ ਨੇ, ਉਹਨਾਂ ਦੀ ਮਿਹਨਤ ਕਰਕੇ ਹੋਇਆ ਵਾ। ਉਹ ਬਹੁਤ ਵਧੀਆ ਪੜ੍ਹਾਉਂਦੇ ਹਨ।
ਬੇਟਾ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ, ਬਹੁਤ ਮੇਰੇ ਪੇਰੈਂਟਸ ਨੂੰ ਵੀ ਮੇਰੇ 'ਤੇ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ।
ਕਹਿੰਦੇ ਟੀਚਰ ਬਹੁਤ ਵਧੀਆ ਇੱਥੋਂ ਦੇ ਜੀ।
ਹਾਂਜੀ ਸਰ, ਬਹੁਤ ਵਧੀਆ ਪੜ੍ਹਾਉਂਦੇ ਸਾਰੇ।
ਡਿਸਪਲਿਨ ਬੜਾ ਕਹਿੰਦੇ ਇੱਥੇ।
ਹਾਂਜੀ।
ਸਹੀ ਹੈ?
ਹਾਂਜੀ।
ਖੁਸ਼ ਹੋ ਤੁਸੀਂ?
ਹਾਂਜੀ ਸਰ, ਬਹੁਤ ਖੁਸ਼।
ਅਗਾਂਹ ਕੀ ਬਣਨਾ ਬੇਟਾ?
I P S officer.
Very good.
ਮੇਰੇ ਵੱਲੋਂ ਤੁਹਾਡੇ ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪੰਜਾਬ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ। ਮੈਂ ਇਸ ਸਾਲ ਦਸਵੀਂ ਕਲਾਸ ਦੇ ਐਗਜ਼ਾਮਸ ਤੋਂ ਬਾਅਦ ਉਹਨਾਂ ਦੇ ਰਿਜ਼ਲਟ ਦੇ ਵਿੱਚ ਆਪਣੇ ਅੰਕ ਆਪਣੇ ਅੰਕ ਪ੍ਰਾਪਤ ਕੀਤੇ ਹਨ। ਮੈਨੂੰ ਇੰਨਾ ਮਾਣ ਹੋ ਰਿਹਾ ਹੈ। ਮੈਂ ਇਹ ਸਭ ਦੀ ਇਹ ਸਭ ਦਾ ਕ੍ਰੈਡਿਟ ਆਪਣੇ ਪ੍ਰਿੰਸੀਪਲ ਸਰ ਅਤੇ ਉਹਨਾਂ ਦੇ ਸਾਡੇ ਸਕੂਲ ਦੇ ਸਟਾਫ ਨੂੰ ਦੇਣਾ ਚਾਹੂੰਗੀ, ਜਿਨ੍ਹਾਂ ਦੇ ਕਰਕੇ ਅਸੀਂ ਇੰਨੇ ਵਧੀਆ ਮਾਰਕਸ ਅਚੀਵ ਕੀਤਾ।
ਪਰਿਵਾਰ ਵੱਲੋਂ ਕਿੱਦਾਂ ਸਹਿਯੋਗ ਮਿਲਦਾ ਰਿਹਾ ਜੀ?
ਪੰ ਪਰਿਵਾਰ ਵੱਲੋਂ ਉਹਨਾਂ ਨੇ ਸਪੋਰਟ ਕੀਤੀ ਸਪੋਰਟ ਕੀਤੀ ਅਤੇ ਸਾਨੂੰ ਟਿਊਸ਼ਨ ਵੀ ਪ੍ਰੋਵਾਈਡ ਕੀਤੀ ਅਤੇ ਉਹਨਾਂ ਨੇ ਨਾਲ ਸਾਡੇ ਅਚੀਵਮੈਂਟਸ ਅਚੀਵਮੈਂਟ ਗੋਲਸ ਨੂੰ ਵੀ ਨਾਲ ਪ੍ਰੋਵਾਈਡ ਕੀਤਾ, ਜਿਸ ਕਰਕੇ ਅਸੀਂ ਏਡੇ ਵਧੀਆ ਮਾਰਕਸ ਅਚੀਵ ਕੀਤੇ ਆ।
ਅੱਗੇ ਕੀ ਬੇਟਾ ਬਣਨਾ, ਕੀ ਕਰਨਾ ਅੱਗੇ?
ਅੱਗੇ ਮੈਟ੍ਰਿਕ ਕਲੀਅਰ ਕਰਕੇ ਅਤੇ ਅੱਗੇ ਬਾਹਰ ਦਾ ਸਕੋਚ ਬਣਾਉਣਾ।
Okay.
Good afternoon, everyone. My name is Harshdeep Kaur. Our tenth grade result has been declared yesterday, and I am feeling very happy. I am flying with seven colors. Uh, it is it. It is it is moment of pride. It is a moment of great pride for me as under the shelter of Punjab Senior Secondary School. It is first achieve. Uh, I got first achievement in our life. I, I am got ninety-four percent.
ਹਾਂਜੀ, ਸਾਨੂੰ ਬਹੁਤ ਹੀ ਬੇਹੱਦ ਖੁਸ਼ੀ ਆ ਕਿ ਇਸ ਲੈਵਲ 'ਤੇ ਸਾਡਾ ਬੱਚਾ ਪਹੁੰਚਿਆ। ਸਾਡੀ ਬੱਚੀ ਵੈਸੇ ਬਹੁਤ ਹੋਣਹਾਰ ਆ ਅਤੇ ਬਾਕੀ ਸਟਾਫ ਵੀ ਇੰਨਾ ਵਧੀਆ ਹੈ ਕਿ ਸਕੂਲ ਬਹੁਤ ਹੀ ਜ਼ਿਆਦਾ ਵਧੀਆ ਹੈ। ਪ੍ਰਿੰਸੀਪਲ ਸਾਹਿਬ ਦਾ, ਮੈਡਮਾਂ ਦਾ ਬਹੁਤ ਹੀ ਯੋਗਦਾਨ ਬੱਚੀ ਦੇ ਪਿੱਛੇ ਅਤੇ ਮੈਨੂੰ ਪ੍ਰਾਊਡ ਆਫ ਆਪਣੇ ਬੱਚੇ ਦੇ ਉੱਪਰ ਕਿ ਬਹੁਤ ਹੀ ਮਾਣ ਆ ਮੈਨੂੰ ਆਪਣੀ ਬੇਟੀ ਦੇ ਉੱਤੇ।
ਕਿੰਨੇ ਕੁ ਸਾਲਾਂ ਤੋਂ ਬੱਚਾ ਤੁਹਾਡਾ ਪੜ੍ਹ ਰਿਹਾ ਇੱਥੇ?
ਇਹਨਾਂ ਨੂੰ ਤਿੰਨ ਸਾਲ ਹੋ ਚੱਲੇ ਬੱਚੇ ਨੂੰ।
ਤੇ ਕਿੱਦਾਂ ਦਾ ਇੱਥੇ ਰਿਸਪੌਂਸ ਮਿਲਦਾ ਬੱਚੇ?
ਬਹੁਤ ਹੀ ਵਧੀਆ ਰਿਸਪੋਂਸ ਮਿਲਿਆ ਹੈ ਸਾਨੂੰ।
ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਹੀ ਖੁਸ਼ ਅਸੀਂ।
ਕਿੰਨੇ ਨੰਬਰ ਆਏ ਬੇਟੇ?
ਨਾਈਨਟੀ ਸਿਕਸ ਪਰਸੈਂਟੇਜ।
ਵਾਹ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ ਜੀ।
ਤੁਹਾਨੂੰ ਬਹੁਤ ਬਹੁਤ। ਹਾਂਜੀ ਹਾਂਜੀ, ਬਹੁਤ ਹੀ ਮੈਨੂੰ ਕਿ ਆਪਣੇ ਬੱਚੇ ਉੱਤੇ ਬਹੁਤ ਹੀ ਜ਼ਿਆਦਾ ਪ੍ਰਾਊਡ ਹੈ।
ਸ਼ੁਕਰੀਆ।
ਹਾਂਜੀ।
ਕੀ ਕਹੋਗੇ, ਉਪਲਬਧੀ ਜਿਹੜੀ ਹਾਸਲ ਕੀਤੀ ਇਸ ਵਾਰੀ ਫਿਰ ਤੁਹਾਡੇ ਸਕੂਲ ਨੇ?
ਦੇਖੋ ਜੀ, ਉਪਲਬਧੀ ਦਾ ਇਸ ਤਰ੍ਹਾਂ ਹੈ ਕਿ ਮੇਰਾ ਖਿਆਲ ਹੈ ਕਿ ਗੁਰਦਾਸਪੁਰ ਦਾ ਮਤਲਬ ਇੱਕ ਸਕੂਲ ਹੈ ਜਿਹਨੇ ਇੰਨੇ ਪਰਸੈਂਟ ਅਚੀਵ ਕੀਤੇ ਆ ਬੱਚਿਆਂ ਨੇ। ਔਰ ਇਹ ਪੂਰਾ ਸ਼੍ਰੇਅ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਪੂਰਾ ਸ਼੍ਰੇਅ ਮੇਰੀ ਟੀਮ ਨੂੰ ਜਾਂਦਾ, ਮੇਰੇ ਟੀਚਰਸ ਨੂੰ ਜਾਂਦਾ ਹੈ। ਔਰ ਇਹ ਬੱਚੀਆਂ ਵੀ ਬਹੁਤ ਮਿਹਨਤੀ ਨੇ, ਇਹਨਾਂ ਦੇ ਪੇਰੈਂਟਸ ਨੇ ਸਾਡਾ ਸਾਥ ਦਿੱਤਾ ਤਾਂ ਹੀ ਇੰਨੇ ਨੰਬਰ ਅਚੀਵ ਕਰ ਪਾਈਆਂ ਨੇ। ਔਰ ਦੂਸਰੀ ਗੱਲ ਇਹ ਹੈ ਕਿ ਜਿਹੜਾ ਬੱਚਾ ਹਾਈਐਸਟ ਆ ਮੇਰਾ, ਉਹਦੇ ਕੋਲ ਛੇ ਸੌ ਤੇ ਤੇਈ ਨੰਬਰ ਹੈ। ਜੇਕਰ ਪੰਜ ਨੰਬਰ ਵੀ ਉਹਦੇ ਉੱਪਰ ਹੁੰਦੇ ਤਾਂ ਫਿਰ ਉਹਦੀ ਸਟੇਟ ਮੈਰਿਟ ਸੀਗੀ। ਚਲੋ ਕੋਈ ਗੱਲ ਨਹੀਂ, ਜੇ ਘਟੇ ਆ ਇਸ ਵਾਰੀ ਤਾਂ ਅਗਲੀ ਵਾਰੀ ਫਿਰ ਅਸੀਂ ਜ਼ੋਰ ਲਾਵਾਂਗੇ ਅਤੇ ਬੱਚਾ ਵਧੀਆ ਮੁਕਾਮ 'ਤੇ ਪਹੁੰਚ ਜਾਣਗੇ। ਦੂਸਰਾ, ਸਾਡੇ ਸਕੂਲ ਦੇ ਵਿੱਚ ਮੈਡੀਕਲ, ਨਾਨ ਮੈਡੀਕਲ, ਕਮਰਸ ਅਤੇ ਆਰਟਸ ਸਟਰੀਮ ਅਵੇਲੇਬਲ ਨੇ ਔਰ ਸਾਰੇ ਹੀ ਟੀਚਰਸ ਮੇਰੇ ਕੋਲ ਅਵੇਲੇਬਲ ਨੇ ਔਰ ਸਾਡਾ ਰਿਜ਼ਲਟ ਚੰਗਾ ਆ ਅਤੇ ਮੈਂ ਆਸ ਕਰਦਾ ਵੀ ਪੇਰੈਂਟਸ ਜਿਹੜੇ ਨੇ ਆਪਣੇ ਬੱਚੇ ਸਾਡੇ ਸਕੂਲ ਵਿੱਚ ਦਾਖਲ ਕਰਾਉਣ। Plus one, plus two, nursery ਤੋਂ ਲੈ ਕੇ ਪਲੱਸ ਟੂ ਤੱਕ ਸਕੂਲ ਹੈ ਔਰ ਸਾਰੀਆਂ ਸਟਰੀਮਸ ਜਿਹੜੀਆਂ ਅਵੇਲੇਬਲ ਨੇ।
ਇੱਕ ਭਾਈ ਤੁਸੀਂ ਦੱਸ ਰਹੇ ਵੀ ਜੇ ਕੋਈ ਲੋੜਵੰਦ ਬੱਚਾ,
ਹਾਂ ਜੀ, ਹਾਂਜੀ ਹਾਂਜੀ ਬਿਲਕੁਲ, ਜਿਹੜਾ ਕੋਈ ਬੱਚਾ ਲੋੜਵੰਦ ਆ ਉਹਦੀ ਅਸੀਂ ਫੀਸ ਵੀ ਨਹੀਂ ਲਵਾਂਗੇ। ਔਰ ਹਾਂ, ਬੱਚਾ ਪੜ੍ਹਨ ਵਾਲਾ ਹੋਵੇ, ਬੱਚਾ ਪੜ੍ਹਨ ਵਾਲਾ ਹੋਵੇ, ਉਹਦੀ ਫੀਸ ਮਾਫ ਕਰਦੇ ਹਾਂ, ਕੋਈ ਗੱਲ ਨਹੀਂ।
ਇਲਾਕੇ ਦੇ ਲੋਕਾਂ ਨੂੰ ਕੀ ਅਪੀਲ ਕਰੋਗੇ, ਕੀ ਮੈਸੇਜ ਦਿਓਗੇ?
ਇਲਾਕੇ ਦੇ ਲੋਕਾਂ ਨੂੰ ਇਹ ਹੈ ਕਿ ਫੋਨ ਤੋਂ ਬਚਿਆ ਜਾਵੇ, ਜਿੰਨਾ ਵੱਧ ਤੋਂ ਵੱਧ ਬਚਿਆ ਜਾਵੇ ਅਤੇ ਵਿਸ਼ਵਾਸ ਰੱਖੋ ਸਾਡੇ 'ਤੇ, ਕਿਉਂਕਿ ਮੈਂ ਪੱਚੀ ਸਾਲ ਤੋਂ ਸਕੂਲ ਚਲਾ ਰਿਹਾ ਅਤੇ ਵਿਸ਼ਵਾਸ ਕਰਕੇ ਜਿਸ ਤਰ੍ਹਾਂ ਤੁਸੀਂ ਮੇਰੇ 'ਤੇ ਅੱਗੇ ਵਿਸ਼ਵਾਸ ਕੀਤਾ ਹੈ, ਹੁਣ ਵੀ ਵਿਸ਼ਵਾਸ ਕਰੋ, ਬੱਚੇ ਵਧੀਆ ਪੜ੍ਹਾਵਾਂਗੇ ਔਰ ਰਿਜ਼ਲਟ ਜਿਹੜਾ ਬਹੁਤ ਚੰਗਾ ਆਵੇਗਾ। ਔਰ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਇਹ ਨਹੀਂ ਕਿ ਇਸ ਇਲਾਕੇ ਨੂੰ, ਸਾਰਿਆਂ ਨੂੰ ਹੀ ਜਿਹੜੇ ਜਿਹੜੇ ਸੁਣਨਗੇ, ਕਿ ਫੋਨ ਦਾ ਇਸਤੇਮਾਲ ਬੱਚਿਆਂ ਕੋਲ ਨਾ ਕਰਵਾਇਆ ਜਾਵੇ, ਕਿਉਂਕਿ ਫੋਨ ਦੇ ਜਿਹੜੇ ਨਤੀਜੇ ਜਿਹੜਾ ਇਸਤੇਮਾਲ ਕਰ ਰਹੇ ਆ ਬੱਚੇ, ਉਹ ਨਤੀਜੇ ਚੰਗੇ ਨਹੀਂ ਆ ਰਹੇ। Thanks, thanks lot.